ਹੁਣ ਆਪਾਂ ਨਾ ਗੈਸ ਔਨ ਕਰ ਲਿਆ ਹੈ। ਗੈਸ ਔਨ ਕਰਕੇ ਕੜਾਹੀ ਉੱਪਰ ਰੱਖਤੀ ਹੈ ਤੇ ਆਪਾਂ ਪਾਵਾਂਗੇ ਆਪਣਾ, ਕੱਦੂਕਸ ਕਰ ਲੈਨੇ ਆਪਾਂ ਅੰਬ ਤੇ ਗੁੜ ਕੁੱਟ ਲਿਆ, ਤੇ ਜਿਹਦੇ ਵਿੱਚ ਆਪਾਂ ਇੱਕੋ ਕੜਛੀ ਪਾਉਣੀ ਹੈ ਪਾਣੀ ਦੀ। ਇਹਦੇ ਵਿੱਚ ਇੱਕ ਕੜਛੀ ਪਾਣੀ ਦੀ ਪਾਵਾਂਗੇ, ਫਿਰ ਆਪਾਂ ਪਾ ਦਿਆਂਗੇ ਗੁੜ। ਕਮ ਸੇ ਕਮ ਗੁੜ ਖੁਰ ਜਾਵੇ। ਪੰਜ ਅੰਬ ਲਏ ਸੀ ਤੇ ਪੰਜ ਹੀ ਡਲੀਆਂ ਗੁੜ ਦੀਆਂ ਲਈਆਂ ਸੀ, ਤੇ ਜਿਹਦੇ 'ਚ ਹੁਣ ਆਪਾਂ ਇਹਦੀ, ਗੁੜ ਪਿਘਲ ਗਿਆ, ਹੁਣ ਆਪਾਂ ਪਾਵਾਂਗੇ ਵਿੱਚ ਅੰਬ, ਕੱਦੂਕਸ ਕੀਤੇ ਹੋਏ ਅੰਬ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ। 15 ਮਿੰਟ ਹੋ ਗਏ ਆਪਾਂ ਨੂੰ ਚਟਨੀ ਬਣਾਉਂਦਿਆਂ ਨੂੰ। ਇਹਨਾਂ ਨੂੰ ਚੰਗੀ ਤਰ੍ਹਾਂ ਸਿਮ ਤੇ ਹਿਲਾਉਂਦੇ ਰਹਿਣਾ ਹੈ ਕਿ ਥੱਲੇ ਨਾ ਲੱਗ ਜੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਕਾਲਾ ਨਮਕ, ਇੱਕ ਅੱਧਾ ਕੁ ਚਮਚ ਕਾਲੇ ਨਮਕ ਦਾ ਪਾ ਲਾਂਗੇ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਵਿੱਚ, ਅੱਧਾ ਕੁ ਚਮਚ ਲਾਲ ਮਿਰਚ ਦਾ, ਤੇ ਨਾਲ ਹੀ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਪਾਵਾਂਗੇ। ਕਾਲੀ ਮਿਰਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਫਿਰ ਵੇਖ ਚੈੱਕ ਕਰਾਂਗੇ ਆਪਾਂ, ਪੂਰੀ ਆਪਣੀ ਵਧੀਆ ਬਣ ਗਈ ਚਟਨੀ, ਮਿਕਸ ਹੋ ਗਈ ਹੈ। ਥੋੜ੍ਹੇ ਜਿਹੇ ਨਾਲ ਪਾਵਾਂਗੇ ਸੌਂਫ, ਜਿਹਦੇ ਨਾਲ ਬੜਾ ਵਧੀਆ ਟੇਸਟ ਆਊਗਾ। ਚਟਨੀ ਆਪਾਂ ਮਿਕਸ ਕਰ ਲਈ ਹੈ, ਬਣ ਕੇ ਤਿਆਰ ਹੋ ਗਈ ਹੈ। ਇਹਨੂੰ ਸਵੇਰ ਬ੍ਰੇਕਫਾਸਟ 'ਚ ਪਰੌਂਠਿਆਂ ਨਾਲ ਖਾਓ, ਬੱਚਿਆਂ ਨੂੰ ਬ੍ਰੈਡ ਦੇ ਨਾਲ ਜੈਮ ਦੇ ਤੌਰ ਤੇ।